ਮੈਨੂੰ ਬੜੀ ਹੈਰਾਨੀ ਆ ਕਿ ਇਹ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਮੇਰੇ ਜੰਮੂ ਕਿਸ ਮੇਰੇ ਜਾਣ ਬਾਰੇ ਮੈਂ ਜੰਮੂ ਗਿਆ ਸੀ ਇੱਕ ਸਮਾਜਿਕ ਸਮਾਗਮ ਵਿੱਚ ਨਿੱਜੀ ਸਮਾਗਮ ਦੇ ਵਿੱਚ ਪਰ ਉੱਥੇ ਸਿੱਖ ਭਾਈਚਾਰੇ ਦੇ ਸੰਗ ਕੁਝ ਸਾਨੂੰ ਮਿਲੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਕੱਠੇ ਹੋ ਕੇ ਇਸ ਵਾਰੀ ਸਾਰਾ ਭਾਈਚਾਰਾ ਇਕੱਠਾ ਨਰਿੰਦਰ ਰੈਣੀ ਦੀ ਮਦਦ ਕਰ ਰਹੀ ਨੇ ਕਿਉਂਕਿ ਕਾਂਗਰਸ ਦਾ ਜਿਹੜਾ ਉਮੀਦਵਾਰ ਆ ਉਹਨੇ ਸਿੱਖ ਭਾਈਚਾਰੇ ਬਾਰੇ ਕੁਝ ਗਲਤ ਆਪ ਸ਼ਬਦ ਬੋਲੇ ਸੀ ਤੇ ਸਾਰਾ ਭਾਈਚਾਰਾ ਇਹ ਖਾਸ ਤੌਰ ਤੇ ਬਲਵਿੰਦਰ ਹੈਪੀ ਜੀ ਦੇ ਦਫ਼ਤਰ ਮੈਂ ਗਿਆ ਇਹ ਮਤਲਬ ਆਜ਼ਾਦ ਚੋਂ ਲੜਦਾ ਰਿਹਾ ਪਿੱਛੇ ਜਿੱਤਿਆ ਵੀ ਸੀ ਇੱਕ ਵਾਰ ਤੇ ਹੁਣ ਵੀ ਚੋਂ ਲੜ ਰਿਹਾ ਸੀ ਜਿਆਦਾ ਤੌਰ ਤੇ ਤੇ ਇਹਨੇ ਇਸ ਕਰਕੇ ਵਾਪਸ ਲੈ ਲੇ ਕਾਗਜ਼ ਤੇ ਵੀ ਮੈਂ ਸਾਰਾ ਭਾਈਚਾਰਾ ਇਕੱਠਾ ਹੁਣ ਜੇ ਭਾਈਚਾਰਾ ਇਕੱਠਾ ਤੇ ਇਹਨੂੰ ਐਪਰੀਸ਼ੀਏਟ ਕਰਨੇ ਬਣਦਾ ਮੈਂ ਥੋੜੋ ਕਹਿ ਸਕਦਾ ਵੀ ਤੁਸੀਂ ਇਕੱਠੇ ਕਿਉਂ ਹੋ ਰਹੇ ਹੋ ਪਰ ਹੁਣ ਇਹਨਾਂ ਨੂੰ ਦਰਦ ਹੋ ਰਿਹਾ ਸਾਡੇ ਮਿੱਤਰਾਂ ਨੂੰ ਵੀ ਇਹਨਾਂ ਨੂੰ ਕੋਈ ਸਿੱਖ ਬੁਲਾਉਂਦਾ ਨਹੀਂ ਤੇ ਜੇ ਸਿੱਖ ਭਾਈਚਾਰੇ ਨੇ ਮਾਨ ਸਰਕਾਰ ਲਈ ਮੈਨੂੰ ਉੱਥੇ ਚਾਹ ਫਲਾਤੀ ਦਫ਼ਤਰ ਤੇ ਕਿਸੇ ਆਪ ਦੇ ਨਿੱਜੀ ਦਫ਼ਤਰ ਦੇ ਵਿੱਚ ਕੋਈ ਚੋਣ ਰੈਲੀ ਤੇ ਬੀਜੇਪੀ ਦੇ ਨਾਮ ਆ ਗਿਆ ਹੁਣ ਇਹ ਕਹਿੰਦੇ ਜੀ ਸਟਾਰ ਪ੍ਰਚਾਰ ਕਹਿੰਨ ਨਾ ਨਹੀਂ ਪਤਾ ਸਟਾਰ ਪ੍ਰਚਾਰ ਕਾਹਨ ਹੁੰਦਾ ਸਟਾਰ ਪ੍ਰਚਾਰਕਾਂ ਦੀ ਕੀ ਮੈਂ ਲਿਸਟਾਂ ਜਾਂਦੀਆਂ ਨੇ ਤੇ ਮਤਲਬ ਕਿਸੇ ਦੇ ਦਫ਼ਤਰ ਦੇ ਵਿੱਚ ਜੇ ਦੂਜੀ ਪਾਰਟੀ ਦਾ ਕੋਈ ਝੰਡਾ ਲੱਗਿਆ ਸੀ ਬੈਨਰ ਲੱਗਿਆ ਸੀ ਤੇ ਮੈਂ ਉਹ ਤਾਰ ਥੋੜਾ ਸਕਦਾ ਸੀ ਉਹ ਚਾਹ ਪਲਾਉਣ ਲੱਗਿਆ ਉੱਥੇ ਪ੍ਰੈਸ ਵਾਲੇ ਆ ਗਏ ਤੇ ਪ੍ਰੈਸ ਵਾਲਿਆਂ ਨੇ ਕੁਦਰਤੀ ਤੌਰ ਤੇ ਮਜੂਦਾ ਹਾਲਾਤ ਬਾਰੇ ਪੁੱਛਣਾ ਹੁੰਦਾ ਔਰ ਮੈਂ ਬੜਾ ਬਲਕਿ ਸਪਸ਼ਟ ਵੀ ਕਿਹਾ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਪਿੱਤੇ ਜੇ ਸੱਜਨ ਕੁਮਾਰ ਬਰਗੇਨ ਨੂੰ ਉਧਰ ਕੀਤਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਬਲੈਕਲਿਸਟ ਕਾਟ ਹੋਈ ਆ ਜੰਗੇ ਕੰਮ ਵੀ ਹੋਏ ਨੇ ਪਰ ਅਜੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਲਟਕ ਰਿਹਾ ਕਿਸਾਨਾਂ ਦੇ ਮਾਮਲੇ ਲਟਕ ਰਹੇ ਨੇ ਭਾਈ ਰਾਜਵਾਨ ਦੀ ਫਾਸੀ ਦੀ ਸਜ਼ਾ ਨੂੰ ਉਮਰ ਕਾਇਰ ਵੀ ਤਬਦੀਲ ਕਰਨ ਦੀ ਗੱਲ ਜਗਤਾਰ ਸਿੰਘ ਵਾਰੇ ਵਰਗੇ ਸਿੰਘਾਂ ਦੀ ਰਿਹਾਈ ਦੇ ਮਸਲੇ ਲਟਕ ਰਹੇ ਨੇ ਇਹ ਗੱਲਾਂ ਵੀ ਮੈਂ ਵਰਕੇ ਕੀਤੀਆਂ ਪਰ ਕਾਂਗਰਸ ਨੂੰ ਵੀ ਅਸੀਂ ਭੁਲਾ ਨਹੀਂ ਸਕਦੇ ਉਹਦੇ ਪਾਪ ਜਿਹੜੇ ਕੀਤੇ ਆ ਕਾਂਗਰਸਾਂ ਜਿਹੜਾ ਕਤਲੇਆਮ ਕੀਤਾ ਸਾਡੇ ਸਿੰਘਾਂ ਦਾ ਔਰ 1984 ਦੇ ਵੀ ਜੋ ਭਾਰਤੀ ਫੌਜ ਦਾ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਸਿੰਘਾਂ ਦਾ ਲਹੂ ਲਹਾਨ ਕੀਤਾ ਸਿੱਖਾਂ ਦੀ ਕਾਂਤਲ ਜਮਾਤ ਨੂੰ ਵੀ ਅਸੀਂ ਕਦੇ ਭੁਲਾ ਨਹੀਂ ਸਕਦੇ ਤੇ ਜਿਸ ਤਰ੍ਹਾਂ ਸਿੱਖ ਭਾਈਚਾਰੇ ਦੇ ਬਾਰੇ ਬਾਰੇ ਕਾਂਗਰਸੀ ਵੀਰਵਾਰ ਨੇ ਬੋਲਿਆ ਤੇ ਉਹਦੇ ਵਿਰੋਧ ਦੇ ਵਿੱਚ ਸਿੱਖ ਭਾਈ ਜਹਰਾ ਇਕੱਠਾ ਹੋਇਆ ਤਾਂ ਉਹਦੀ ਮੈਂ ਪ੍ਰਸ਼ੰਸਾ ਕੀਤੀ ਆ ਇਹ ਤੋਂ ਵੱਧ ਤਾਂ ਕੋਈ ਨਾ ਤਾਂ ਬੀਜੇਪੀ ਦੀ ਚੋਣ ਰੈਲੀ ਤੇ ਥੀ ਗਏ ਨਾ ਤਾਂ ਬੀਜੇਪੀ ਨਾਲ ਰਾਕੇ ਤੋਂ ਲੜਦਾ ਕੋਈ ਪ੍ਰੋਗਰਾਮ ਤੇ ਇਸ ਗੱਲ ਨੂੰ ਬਾਤ ਦਾ ਬਤੰਗਰ ਬਣਾਉਣਾ ਖਾਦੇ ਦੀ ਦਾੜੀ ਹਿਲਣ ਵਾਲੀ ਗੱਲ ਆ